ਹਲਕਾ ਬਾਬਾ ਬਕਾਲਾ ਦੇ ਕਸਬਾ ਰਈਆ ਦੇ ਵਿੱਚ ਸੋਨੂੰ ਗਾਰਮੈਂਟ ਜਰਨਲ ਸਟੋਰ ਦੇ ਵਿੱਚ ਅੱਜ ਤੜਕ ਸਵਾਰ ਲੱਗੀ ਭਿਆਨਕ ਅੱਗ। ਇਹ ਮਾਮਲਾ ਜਿਸ ਵਕਤ ਲੋਕ ਆਪਣੇ ਦੁਕਾਨਾਂ ਦੇ ਖੋਲਣ ਲੱਗੇ ਤਾਂ ਸੋਨੂੰ ਗਾਰਮੈਂਟ ਦੇ ਅੰਦਰੋਂ ਅੱਗ ਦੀਆਂ ਲਾਟਾਂ ਬਾਹਰ ਨਿਕਲ ਰਹੀਆਂ ਸੀ ਤੇ ਸਥਾਨਕ ਲੋਕਾਂ ਵੱਲੋਂ ਦੁਕਾਨ ਦੇ ਤਾਲੇ ਤੋੜ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਤਾਂ ਅੱਗ ਤੇ ਕਾਬੂ ਨਾ ਪਾ ਸਕੇ ਤੇ ਇਸ ਦੇ ਉਪਰੰਤ ਜੰਡਿਆਲਾ ਗੁਰੂ ਤੋਂ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਫੋਨ ਕਾਲ ਕਰਕੇ ਬੁਲਾਇਆ ਗਿਆ ਤੇ ਅੱਗ ਉੱਪਰ ਕਾਬੂ ਪਾਇਆ ਗਿਆ ਤੇ ਪਰ ਦੁਕਾਨ ਦਾ ਲੱਖਾਂ ਦਾ ਨੁਕਸਾਨ ਹੋਇਆ ਤੇ ਦੁਕਾਨ ਦੇ ਅੰਦਰਲਾ ਸਮਾਨ ਸੜ ਕੇ ਸਵਾਹ ਹੋ ਗਿਆ।
ਨੁਕਸਾਨ ਤੇ ਤਕਰੀਬਨ ਕਰੋੜ ਦੇ ਲਾਗੇ ਪਾਸੇ ਹੋ ਗਏ ਜੀ।
ਫਾਇਰ ਬ੍ਰਿਗੇਡ ਜਿਹੜੀ ਕਿੰਨੀ ਦੇਰ ਚ ਪਹੁੰਚਦੀ ਹੈ? ਪ੍ਰਸ਼ਾਸਨ ਵੱਲੋਂ ਜਿਹੜੀ ਸਹਾਇਤਾ ਹੋਈ ਕਿੰਨੀ ਦੇਰ ਤੋਂ ਹੋਈ?
ਫਾਇਰ ਬ੍ਰਿਗੇਡ ਨੂੰ ਜੰਡਿਆਲੇ ਤੋਂ, ਡੇਰਾ ਬਿਆਸ ਤੋਂ ਆਉਣ ਨੂੰ ਤਕਰੀਬਨ ਟਾਈਮ ਲੱਗ ਗਿਆ ਇੱਕ ਇੱਕ ਘੰਟੇ ਦਾ, ਪੌਣੇ ਘੰਟੇ ਦਾ ਟਾਈਮ ਮੰਨ ਕੇ ਚੱਲੋ, ਇੰਨਾ ਟਾਈਮ ਲੱਗਾ।
ਕੀ ਅਪੀਲ ਕੀ ਕਰਨੀ ਚਾਹੋਗੇ ਪ੍ਰਸ਼ਾਸਨ ਨੂੰ ਵੀ ਕਿ ਇੰਨਾ ਵੱਡਾ ਨੁਕਸਾਨ ਹੋਇਆ ਹੈ, ਕੀ ਅਪੀਲ ਕਰਨੀ ਚਾਹੋਗੇ?
ਪ੍ਰਸ਼ਾਸਨ ਨੂੰ ਇਹੋ ਕਹਿਣਾ ਚਾਹੁੰਦੇ ਆ ਕਿ ਅੱਗੇ ਤੋਂ, ਅੱਜ ਸਾਡਾ ਤੇ ਨੁਕਸਾਨ ਹੋ ਗਿਆ, ਅੱਗੇ ਤੋਂ ਕੋਈ ਇਹੋ ਜਿਹੀ ਘਟਨਾ ਜਿਹੜੀ ਨਾ ਹੋਵੇ। ਇਹ ਜਿੱਥੇ ਖਾਸ ਕਰਕੇ ਬਾਜ਼ਾਰ ਆ, ਜਿਨ੍ਹਾਂ ਕਸਬਿਆਂ ਦੇ ਅੰਦਰ ਇੰਨੀਆਂ ਸ਼ੋਪਾਂ ਆ, ਦੁਕਾਨਾਂ ਆ ਇੰਨੀਆਂ, ਉੱਥੇ ਇਹ ਜਿਹੜਾ ਫਾਇਰ ਬ੍ਰਿਗੇਡ ਬਹੁਤ ਜ਼ਰੂਰੀ ਹੈ। ਤਹਿਸੀਲ ਦੇ ਅੰਦਰ ਹੋਵੇ, ਰਈਏ ਹੋਵੇ, ਬਾਬੇ ਬਕਾਲੇ ਹੋਵੇ, ਖਾਸ ਕਰਕੇ ਜਿਹੜੇ ਛੋਟੇ ਟਾਊਨ ਸਿਟੀ ਆ, ਇਹਨਾਂ ਦੇ ਅੰਦਰ ਫਾਇਰ ਬ੍ਰਿਗੇਡ ਦੀ ਚਾਹੇ ਇੱਕ ਗੱਡੀ ਹੋਵੇ, ਹੋਣੀ ਬਹੁਤ ਜ਼ਰੂਰੀ ਹੈ। ਜੇ ਅੱਜ ਗੱਡੀ ਹੁੰਦੀ, ਇੱਕ ਵੀ ਗੱਡੀ ਇੱਥੇ ਹੁੰਦੀ ਫਾਇਰ ਬ੍ਰਿਗੇਡ ਦੀ ਲਾਗੇ, ਤੇ ਉਹ ਦਸ ਮਿੰਟ ਦੇ ਅੰਦਰ ਜੇ ਆ ਜਾਂਦੀ ਤੇ ਕਾਬੂ ਪਾਇਆ ਜਾ ਸਕਦਾ ਸੀ।
ਪ੍ਰਸ਼ਾਸਨ ਤੋਂ ਇਲਾਵਾ ਆਸ-ਪਾਸ ਦੇ ਲੋਕਾਂ ਨੇ ਵੀ ਕਹਿੰਦੇ ਬੜਾ ਸਹਿਯੋਗ ਦਿੱਤਾ ਬਿਨਾਂ ਕਿਸੇ ਡਰ ਤੋਂ, ਸੱਚ ਹੈ?
ਬਹੁਤ ਬਹੁਤ ਸਹਿਯੋਗ ਦਿੱਤਾ ਜੀ ਲੋਕਾਂ ਨੇ। ਲੋਕਾਂ ਨੇ ਤਕਰੀਬਨ ਜਦ ਤੱਕ ਫਾਇਰ ਬ੍ਰਿਗੇਡ ਨਹੀਂ ਪਹੁੰਚਿਆ, ਬਾਲਟੀਆਂ ਦੇ ਨਾਲ ਜਿੱਥੋਂ ਵੀ ਭਰ ਕੇ ਲਿਆਂਦੀਆਂ, ਭਰ ਭਰ ਕੇ ਬਾਲਟੀਆਂ ਪਾਣੀ ਮਾਰਿਆ, ਇੰਨਾ ਬਚਾਅ ਕਰ ਲਿਆ ਕਿ ਇਹਦਾ ਇਸ ਦੁਕਾਨ ਦਾ ਤੇ ਜਿਹੜਾ ਨੁਕਸਾਨ ਹੋਇਆ ਹੋਇਆ, ਲਾਗੇ ਦੂਜੀਆਂ ਦੁਕਾਨਾਂ ਨੂੰ ਜਾਂ ਹੋਰ ਲਾਗੇ ਕਿਸੇ ਘਰ ਨੂੰ ਜਾਂ ਬਿਲਡਿੰਗ ਨੂੰ ਉਹ ਨੁਕਸਾਨ ਹੋਣ ਤੋਂ ਉਹਨਾਂ ਨੇ ਆਪਣੀ ਮਿਹਨਤ ਸਦਕਾ ਬਚਾ ਲਿਆ।
ਦੇਖੋ ਜੀ, ਪਹਿਲਾਂ ਤੇ ਬੜੀ ਦੁੱਖ ਦੀ ਗੱਲ ਆ ਕਿ ਕਰੋੜਾਂ ਰੁਪਈਆਂ ਦਾ ਸਮਾਨ ਸੀਗਾ ਔਰ ਆਪਣੀ ਰੋਜੀ ਰੋਟੀ ਜਿਹੜੇ ਇੱਕ ਪਰਿਵਾਰ ਕਮਾ ਰਿਹਾ ਸੀ, ਇਸੇ ਤੋਂ ਸਾਰਾ ਪਰਿਵਾਰ ਪਲਦਾ, ਔਰ ਜੋ ਬਿਜਲੀ ਦਾ ਕਰੰਟ ਜਿਹੜਾ ਵਾ ਉਹ ਲੱਗਾ ਵਾ ਔਰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ। ਬੜੀ ਦੁੱਖ ਦੀ ਗੱਲ ਆ ਕਿ ਇੱਕ ਪਰਿਵਾਰ ਜਿਹੜਾ ਪਲਣ ਡਿਆ ਸੀਗਾ ਤੇ ਇੱਕਦਮ ਜਿਹੜਾ ਉਹਦਾ ਦੀਵਾ ਜਿਹੜਾ ਵਾ ਬੁਝਿਆ ਵਾ ਕੰਮਕਾਰ ਵੱਲੋਂ। ਔਰ ਮੈਂ ਤੇ ਇਹੀ ਹੁਣ ਸਰਕਾਰ ਨੂੰ ਅਪੀਲ ਕਰੂੰਗਾ ਵੀ ਜਿਹੜਾ ਇਹਨਾਂ ਨੂੰ ਆ ਮੁਆਵਜ਼ਾ ਦਿੱਤਾ ਜਾਵੇ, ਜੋ ਇਹ ਪਰਿਵਾਰ ਜਿਹੜਾ ਵਾ ਅੱਗੇ ਤੋਂ ਆਪਣਾ ਕਾਰੋਬਾਰ ਜਿਹੜਾ ਉਹਨੂੰ ਚਲਾ ਸਕੇ ਔਰ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਪਾਲ ਸਕੇ, ਔਰ ਇਹਨਾਂ ਨੂੰ ਜਿਹੜਾ ਵਾ ਜਲਦੀ ਤੋਂ ਜਲਦੀ ਜਿਹੜਾ ਇਹਦਾ ਮੁਆਵਜ਼ਾ ਜਿਹੜਾ ਉਹ ਸਰਕਾਰ ਜਿਹੜੀ ਆ ਉਹ ਦੇਵੇ ਇਹਨਾਂ ਨੂੰ, ਤੇ ਜੋ ਇਹਨਾਂ ਦਾ ਕੰਮਕਾਰ ਆ ਉਹ ਚੱਲ ਸਕੇ।
ਐਮਐਲਏ ਸਾਹਿਬ, ਲੋਕਾਂ ਦਾ ਕਹਿਣਾ ਹੈ ਕਿ ਬਾਬਾ ਬਕਾਲਾ ਸਾਹਿਬ ਵੱਡਾ ਜਿਹੜਾ ਹਲਕਾ, ਇਸ ਦੇ ਵਿੱਚ ਫਾਇਰ ਬ੍ਰਿਗੇਡ ਦੇ ਬ੍ਰਿਗੇਡ ਦੀ ਜਿਹੜੀ ਦੁਕਾ- ਅਹ ਬੱਸ ਹੀ ਨਹੀਂ ਹੈਗੀ, ਜਿਹੜੀ ਕਿ ਫਾਇਰ ਬ੍ਰਿਗੇਡ ਸਰਵਿਸ ਜਿਹੜੀ ਉਹ ਹੈ ਹੀ ਨਹੀਂ।
ਬਿਲਕੁਲ, ਇਹਦੇ ਬਾਰੇ ਹੋਣੀ ਚਾਹੀਦੀ ਆ।
ਕਰ ਦੋ ਮੀਟਿੰਗ।
ਕਰਦੇ ਇਹਦੇ ਬਾਰੇ ਮੀਟਿੰਗ। ਸਰਕਾਰ ਕੋਈ ਮੰਗ ਆ, ਸਾਡਾ ਡੇਰਾ ਰਾਧਾ ਸੁਆਮੀ ਵਾਲੇ ਸਾਨੂੰ ਚਲੋ ਬਚਾਈ।
ਦੇਖੋ ਜੀ, ਮੈਂ ਇਹ ਕਹੂੰਗਾ ਕਿ ਦੁਕਾਨਦਾਰ ਟੈਕਸ ਦਿੰਦਾ, ਇੱਕ ਵਪਾਰੀ ਟੈਕਸ ਦਿੰਦਾ, ਪਰ ਇਸ ਮਸਲੇ ਦੇ ਵਿੱਚ ਕੋਈ ਸੁਣਵਾਈ ਨਹੀਂ ਹੁੰਦੀ ਜੀ, ਕਿਉਂਕਿ ਅੱਜ ਤੋਂ ਅਠਾਰਾਂ ਸਾਲ ਪਹਿਲੇ ਮੇਰੇ ਨਾਲ ਇਹੋ ਜਿਹਾ ਹੀ ਹਾਦਸਾ ਹੋਇਆ, ਪਰ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ। ਅਸੀਂ ਦੁਬਾਰਾ ਆਪਣੇ ਤਰੀਕੇ ਨਾਲ, ਆਪਣੇ ਸਿਸਟਮ ਨਾਲ ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਫਿਰ। ਲੇਕਿਨ ਪ੍ਰਸ਼ਾਸਨ ਨੂੰ ਅਸੀਂ ਉਦੋਂ ਵੀ ਮੰਗ ਕੀਤੀ ਸੀ ਕਿ ਇੱਥੇ ਫਾਇਰ ਬ੍ਰਿਗੇਡ ਦਾ ਹੋਣਾ ਬਹੁਤ ਜ਼ਰੂਰੀ ਆ। ਅੱਜ ਅਠਾਰਾਂ ਸਾਲ ਹੋ ਗਏ, ਦੇਖ ਲਓ ਤੁਸੀਂ, ਅੱਜ ਤੱਕ ਫਾਇਰ ਬ੍ਰਿਗੇਡ ਦਾ ਇੱਥੇ ਕੋਈ ਨਾਮੋ ਨਿਸ਼ਾਨ ਨਹੀਂ। ਉਦੋਂ ਵੀ ਡੇਰੇ ਵਾਲੇ ਨਾ ਆਉਂਦੇ ਤੇ ਪੰਜ ਸੱਤ ਦੁਕਾਨਾਂ ਦਾ ਹੋਰ ਨੁਕਸਾਨ ਹੋ ਸਕਦਾ ਸੀ, ਸਾਡਾ ਟੋਟਲ ਲੋਸ ਹੋ ਗਿਆ ਸੀ ਉਦੋਂ। ਤੇ ਇਸ ਕਰਕੇ ਵਪਾਰੀ ਦਾ, ਇੱਕ ਦੁਕਾਨਦਾਰ ਦਾ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਵਾ, ਜਿਹੜਾ ਕਿ ਨਹੀਂ ਧਿਆਨ ਦਿੰਦਾ ਪ੍ਰਸ਼ਾਸਨ, ਕਿਉਂਕਿ ਇੱਕ ਲੋਨ ਲੈ ਕੇ ਉਹ ਦੁਕਾਨਦਾਰ ਆਪਣਾ ਦੁਬਾਰਾ ਕੰਮ ਸ਼ੁਰੂ ਕਰਦਾ, ਪਤਾ ਨਹੀਂ ਕਿਸ ਤਰ੍ਹਾਂ। ਤੇ ਹੁਣ ਇੰਨਾ ਵੱਡਾ, ਜਿੰਨਾ ਵੱਡਾ ਇਹ ਨੁਕਸਾਨ ਹੋ ਚੁੱਕਾ ਵਾ, ਮੈਨੂੰ ਪਤਾ ਵਾ ਵੀ ਅਸੀਂ ਇਹ ਸਾਰਾ ਕੁਝ ਦੇਖਿਆ ਵਾ। ਇਸੇ ਤਰ੍ਹਾਂ ਇਹਨਾਂ ਵਾਸਤੇ ਬਹੁਤ ਮੁਸ਼ਕਲ ਵਾ, ਤੇ ਮੈਂ ਪ੍ਰਸ਼ਾਸਨ ਨੂੰ ਮੰਗ ਕਰੂੰਗਾ ਕਿ ਉਹ ਇਹਨਾਂ ਦੀ ਮਾਲੀ ਸਹਾਇਤਾ ਕਰਕੇ ਤੇ ਇਹਨਾਂ ਬਾਰੇ ਧਿਆਨ ਦੇਣ ਤੇ ਵਪਾਰੀਆਂ ਵੱਲ ਧਿਆਨ ਦੇਣ।
ਤੇ ਕੋਈ ਭਾਈ ਲੱਗਦਾ ਕਿਤੇ ਨਾ ਕਿਤੇ ਵੀ ਜਿਸ ਤਰ੍ਹਾਂ ਦੇ ਹਾਲਾਤ ਅੱਜ ਪੰਜਾਬ ਦੇ ਵਿੱਚ ਵਪਾਰ ਦੇ ਬਣੇ ਪਏ ਨੇ, ਠੀਕ ਹੈ ਜੀ, ਬੜਾ ਜਿਹੜਾ ਵਪਾਰ ਘਟਿਆ ਹੋਇਆ ਹੈ ਪੰਜਾਬ ਦੇ ਵਿੱਚ, ਉਸ ਤਰੀਕੇ ਦੇ ਵਿੱਚ ਇਦਾਂ ਦੀ ਸੱਟ ਲੱਗਣੀ, ਦੁਕਾਨਦਾਰ ਦਾ ਲੱਕ ਟੁੱਟਣ ਵਾਲੀ ਗੱਲ।
ਬਹੁਤ ਜ਼ਿਆਦਾ ਮੁਸ਼ਕਲ ਆ ਜੀ, ਵਪਾਰ ਤੇ ਅੱਗੇ ਖਤਮ ਹੋ ਚੁੱਕੇ ਆ। ਵਪਾਰ ਦਾ ਤੁਹਾਨੂੰ ਪਤਾ ਵਾ, ਇੱਕ ਪੈਸੇ ਦਾ ਨਹੀਂ, ਅੱਜ ਕੱਲ੍ਹ ਟੈਕਸ ਅਸੀਂ ਦੇ ਰਹੇ ਹਾਂ, ਵਪਾਰ ਸਾਡਾ ਕੰਮਕਾਰ ਲੋਕਾਂ ਦੇ ਚੱਲਦੇ ਨਹੀਂ ਗੇ। ਬਹੁਤ ਹੀ ਘੱਟ ਜਿਹੜੇ ਦੁਕਾਨਦਾਰ ਵਾ ਜਿਨ੍ਹਾਂ ਦਾ ਚਲੋ ਆਈ ਚਲਾਈ ਚੱਲ ਰਹੀ ਆ, ਲੇਕਿਨ ਇਹੋ ਜਿਹਾ ਜਦੋਂ ਸੱਟ ਵੱਜਦੀ ਆ ਤੇ ਉਹ ਉਹਦੇ ਵਾਸਤੇ ਦੁਬਾਰਾ ਉੱਠਣਾ ਬਹੁਤ ਮੁਸ਼ਕਲ ਵਾ। ਤੇ ਪ੍ਰਸ਼ਾਸਨ ਨੂੰ ਸਾਡੀ ਦੁਬਾਰਾ ਇਹੀ ਅਪੀਲ ਵਾ ਕਿ ਇੱਕ ਤੇ ਫਾਇਰ ਬ੍ਰਿਗੇਡ ਇੱਥੇ ਇੰਤਜ਼ਾਮ ਕੀਤਾ ਜਾਵੇ ਤੇ ਦੂਸਰਾ ਇਹ ਆ ਵੀ ਮਾਲੀ ਸਹਾਇਤਾ ਕਰਕੇ ਉਹਨਾਂ ਦੁਕਾਨਦਾਰ ਦੀ ਮਦਦ ਕੀਤੀ ਜਾਵੇ।